ਆਏ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ?
ਕੁਝ ਨਹੀਂ, ਪਾਰਟੀ ਨੂੰ ਤਕੜਾ ਕਰਨ ਆਏ ਆ, ਹੱਲਾਸ਼ੇਰੀ ਦੇਣ ਆਏ ਆਪਣੇ ਕਾਰਜਕਰਤਾ ਨੂੰ, ਉਹਨਾਂ ਨੂੰ ਪਾਰਟੀ ਦੇ ਜੋ ਸੋਚ ਹੈ, ਜਿਸ ਤਰੀਕੇ ਨਾਲ ਆਪਾਂ ਕੈਂਪੇਨ ਚਲਾਉਣਾ ਹੈ, ਉਸ ਮੁੱਦਿਆਂ ਤੇ ਆਪਾਂ ਗੱਲ ਕੀਤੀ ਹੈ। ਇਹ ਮੁੱਖ ਮੁੱਦਾ ਸੀ।
ਜਿਵੇਂ ਕਿ ਕਿਸਾਨ ਯੂਨੀਅਨ ਨੇ ਧਰਨੇ ਲਾਏ ਹੋਏ ਆ, ਰਸਤੇ ਰੋਕੇ ਹੋਏ ਆ, ਪ੍ਰੋਟੈਸਟ ਕਰ ਰਹੇ ਆ ਕਿ ਪਿੰਡ ਪਿੰਡ ਜਾ ਕੇ ਉਹ ਕਹਿੰਦੇ ਬੀਜੇਪੀ ਦਾ ਵਿਰੋਧ ਕਰਾਂਗੇ।
ਇਹ ਕਿਸਾਨ ਯੂਨੀਅਨ ਨਹੀਂ ਕਰ ਰਹੀ, ਇਹ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਕਰ ਰਹੇ ਹੈ। ਇਹ ਕਿਸਾਨ ਤਾਂ ਵਿਚਾਰਾ ਖੇਤ 'ਚ ਬੈਠਾ ਹੈ, ਜਿਨ੍ਹਾਂ ਦੀ ਫਸਲ ਕੱਟ ਗਈ ਹੈ ਉਹ ਮੰਡੀ 'ਚ ਬੈਠਾ ਹੈ। ਤੇ ਇਹ ਜੋ ਜਥੇਬੰਦੀਆਂ ਘੁੰਮ ਰਹੀ ਹੈ, ਇਹ ਭਗਵੰਤ ਮਾਨ ਸਾਹਿਬ ਦੇ ਲੋਕ ਆ, ਕਿਸਾਨ ਨਹੀਂ ਹੈ। ਕਿਸਾਨ ਅੱਜ ਵਿਚਾਰਾ ਆਪਣੀ ਮਿਹਨਤ ਦੀ ਕਮਾਈ ਬਟੋਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਣੀ ਆਮਦਨੀ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਣੇ ਪਰਿਵਾਰ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਿਹਾ। ਜੋ ਆਪਣੇ ਕਿਸਾਨ ਹਨ ਉਹ ਬਿਲਕੁਲ ਮਿਹਨਤ ਕਰ ਰਹੇ, ਕੰਮ ਕਰ ਰਹੇ ਔਰ ਭਾਰਤੀ ਜਨਤਾ ਪਾਰਟੀ ਪੰਜਾਬ, ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੀ ਔਰ ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਹੈ। ਕਿਸਾਨਾਂ ਦੀ ਆਮਦਨੀ ਵਧਾਉਣ ਦੇ ਪੂਰੇ ਉਪਰਾਲੇ ਚੱਕਾਂਗੇ ਆਪਾਂ ਔਰ ਉਹਨਾਂ ਦੀ ਆਵਾਜ਼ ਬਣ ਕੇ ਜੋ ਵੀ ਆਪਾਂ ਕੰਮ ਕਰ ਸਕਦੇ ਅਗਲੀ ਸਰਕਾਰ ਦੇ ਵਿੱਚ ਕਿਸਾਨਾਂ ਦੀ ਆਪਾਂ ਮਦਦ ਕਰਾਂਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਉਤਾਰ ਦਿੱਤੇ ਆ ਲੋਕ ਸਭਾ ਸੰਗਰੂਰ ਤੋਂ ਜੀ, ਬੀਜੇਪੀ ਵੱਲੋਂ ਹਲੇ ਵੀ ਨਹੀਂ ਉਮੀਦਵਾਰ ਉਤਾਰੇ।
ਬੀਜੇਪੀ ਦਾ ਉਮੀਦਵਾਰ ਘੋਸ਼ਿਤ ਹੋ ਗਿਆ। ਬੀਜੇਪੀ ਦਾ ਉਮੀਦਵਾਰ ਕਮਲ ਦਾ ਫੁੱਲ ਹੈ ਔਰ ਕਮਲ ਦੇ ਫੁੱਲ ਨੂੰ ਆਪਾਂ ਤਕੜਾ ਕਰ ਰਹੇ ਹਾਂ ਔਰ ਕਮਲ ਦੇ ਫੁੱਲ ਨੂੰ ਆਪਾਂ ਅੱਗੇ ਲਿਜਾਵਾਂਗੇ। ਵੋਟਾਂ ਕਮਲ ਦੇ ਫੁੱਲ ਨੂੰ ਪੈਣੀ ਹੈ ਔਰ ਕਮਲ ਦਾ ਫੁੱਲ ਸਾਡਾ ਉਮੀਦਵਾਰ।
ਸਰ, ਕਮਲ ਦਾ ਫੁੱਲ ਕਿਹਨਾਂ ਦੇ ਹੱਥ 'ਚ ਹੈ ਜੀ?
ਹੈ?
ਕਿਹਨਾਂ ਦੇ ਹੱਥ 'ਚ, ਕਿਹੜੇ ਉਮੀਦਵਾਰ?
ਮੋਦੀ ਸਾਹਿਬ ਦੇ।
ਮੋਦੀ ਸਾਹਿਬ ਦੇ ਤਾਂ ਹੈਗੇ ਹੱਥ ਦੇ ਵਿੱਚ, ਸੰਗਰੂਰ ਦੇ ਵਿੱਚ ਕਿਹਦੇ ਹੱਥ ਦੇ ਵਿੱਚ ਹੈ?
ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਕਿਹਦੇ ਹੱਥ 'ਚ ਹੈ ਜੀ?
ਸਾਡੇ ਪ੍ਰਧਾਨਾਂ ਦੇ, ਸਾਡੇ ਜੋ ਚਾਰੋਂ ਪ੍ਰਧਾਨ ਆ, ਮਲੇਰਕੋਟਲੇ ਦਾ ਪ੍ਰਧਾਨ, ਬਰਨਾਲੇ ਦਾ ਪ੍ਰਧਾਨ ਸਾਡੇ ਕਾਰਜਕਰਤਾ ਦੇ ਹੱਥ 'ਚ ਹੈ, ਸਾਡੇ ਸੰਗਰੂਰ ਦੇ ਪ੍ਰਧਾਨ, ਸਾਡੇ ਜੋ ਪਾਰਟੀ ਦੇ ਕਾਰਜਕਰਤਾ ਹਨ ਉਹਨਾਂ ਦੇ ਹੱਥ ਦੇ ਵਿੱਚ ਕਮਲ ਦਾ ਫੁੱਲ ਹੈ।
ਇੱਕ ਬੰਦੇ ਨੂੰ ਤਾਂ ਲੈ ਕੇ ਜਾ,
ਦੇਖੋ, 1% ਦੀ ਗੱਲ ਨਹੀਂ ਹੈ।
ਇਹ ਨਹੀਂ, ਇੱਕ ਬੰਦੇ ਨੂੰ ਤਾਂ ਲੈ ਕੇ ਤੁਰਨਾ ਪਊਗਾ ਜੀ ਲੋਕ ਸਭਾ ਦਾ ਆਖਰ ਉੱਥੇ ਬਚਾਉਣ ਲਈ।
ਸਰ, ਤੁਸੀਂ ਮੀਟਿੰਗਾਂ ਕਰ ਰਹੇ ਹੋ, ਕੀ ਲੱਗਦਾ ਵੀ ਤੁਹਾਡੇ
ਜਦ ਰਾਮ ਜੀ ਨੇ ਸ੍ਰੀ ਲੰਕਾ ਦੇ ਉੱਤੇ ਕਬਜ਼ਾ ਕੀਤਾ ਸੀ, ਲੰਕਾ ਦੇ ਉੱਤੇ, ਤੇ ਹਨੂਮਾਨ ਸੈਨਾ ਉਹਦੇ ਨਾਲ ਸੀ। ਤੇ ਇਹ ਭਾਰਤੀ ਜਨਤਾ ਪਾਰਟੀ ਆ। ਭਾਰਤੀ ਜਨਤਾ ਪਾਰਟੀ ਦਾ ਹਰੇਕ ਕਾਰਜਕਰਤਾ, ਹਰੇਕ ਵਰਕਰ, ਹਰੇਕ ਅਹੁਦੇਦਾਰ ਸਾਡਾ ਸਿੰਬਲ, ਸਾਡਾ ਉਮੀਦਵਾਰ ਹੈ। ਉਹ ਟਿਕਾ ਕੇ ਆਪਾਂ ਇੱਥੇ ਜਵਾਬ ਦੇਵਾਂਗੇ ਦੂਜੀ ਪਾਰਟੀਆਂ ਨੂੰ ਔਰ ਇੱਥੇ ਜਿੱਤ ਕੇ ਜਾਵਾਂਗੇ।
ਜਿਵੇਂ ਕਿ ਪਹਿਲਾਂ 12,000 ਵੋਟ ਆਪਾਂ ਨੂੰ ਪਈ ਸੀ, ਐਤਕੀ ਉਮੀਦ ਹੈ ਆਪਾਂ ਜਿੱਤ ਕੰਨੀ ਨੂੰ ਜਾਵਾਂਗੇ?
ਜਿੱਤਾਂਗੇ ਜੀ।
ਪਹਿਲੀਆਂ ਲੋਕ ਸਭਾ।
ਜਿੱਤਾਂਗੇ, ਪੱਕਾ ਜਿੱਤਾਂਗੇ, ਪੂਰਾ ਜਿੱਤਾਂਗੇ।
13 ਜਿੱਤਾਂਗੇ।
100% ਜਿੱਤ।